ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਅੱਪਰੇ ਦੇ ਨਾਲ ਲੱਗਦੇ ਮੰਡੀ ਪਿੰਡ ਤੋਂ ਦਿਖਾ ਰਹੇ ਹਾਂ, ਜਿੱਥੇ ਗਰੀਬ ਕਿਸਾਨ ਦੇ ਨਾਲ ਚੋਰਾਂ ਨੇ ਮਾੜੀ ਕਰ ਦਿੱਤੀ। ਦੱਸਿਆ ਜਾ ਰਿਹਾ ਕਿ ਘਟਨਾ ਵਾਲੇ ਦਿਨ ਜਿਹੜਾ ਗਰੀਬ ਕਿਸਾਨ ਹੈ, ਉਹ ਆਪਣੇ ਬਾੜੇ ਦੀ ਜਗ੍ਹਾ ਆਪਣੇ ਘਰ ਵਿੱਚ ਜਾ ਕੇ ਸੌਂਦਾ ਹੈ, ਕਿਉਂਕਿ ਉਸ ਦਾ ਕਹਿਣਾ ਸੀਗਾ ਕਿ ਉਹ ਬਿਮਾਰ ਸੀ, ਜਿਸ ਦੇ ਚੱਲਦਿਆਂ ਉਹ ਪਸ਼ੂਆਂ ਵਾਲੇ ਬਾੜੇ ਨੂੰ ਛੱਡ ਕੇ ਆਪਣੇ ਘਰ ਦੇ ਅੰਦਰ ਜਾ ਕੇ ਸੋ ਗਿਆ। ਤੇ ਹੈਰਾਨੀ ਵਾਲੀ ਗੱਲ ਹੈ ਕਿ ਉਸੇ ਦਿਨ ਉਸਨੇ ਇੱਕ ਦਿਨ ਹੀ ਆਪਣੇ ਘਰ ਜਾਣ ਦੀ ਕੋਸ਼ਿਸ਼ ਕੀਤੀ, ਘਰ ਗਿਆ ਤੇ ਉਸੇ ਹੀ ਦਿਨ ਰਾਤ ਨੂੰ ਉਸਦੀ ਕੰਧ ਪਾੜ ਕੇ ਦਰਵਾਜ਼ੇ ਨੂੰ ਨੁਕਸਾਨ ਪਹੁੰਚਾ ਕੇ ਉਸਦੇ 3 ਮੱਝਾਂ ਅਤੇ ਇੱਕ ਕੱਟੀ ਨੂੰ ਲੈ ਕੇ ਚੋਰ ਫਰਾਰ ਹੋ ਗਏ। ਤੇ ਇਸ ਗੱਲ ਤੋਂ ਅੰਦਾਜ਼ੇ ਲੱਗਦੇ ਆ ਕਿਸੇ ਭੇਤੀ ਦਾ ਕੰਮ ਹੈ। ਬਹਰਹਾਲ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਹੈ। ਲੋਕ ਇਹ ਜਾਣਨਾ ਚਾਹੁੰਦੇ ਨੇ ਕਿ ਚੋਰੀ ਕਿਸਨੇ ਕੀਤੀ, ਇੰਨੀ ਬੇਖੌਫੀ ਦੇ ਨਾਲ ਇੰਨੇ ਹੌਸਲੇ ਕਿਵੇਂ ਚੋਰਾਂ ਦੇ ਬੁਲੰਦ ਹੋ ਗਏ ਕਿ ਇੱਕੋ ਰਾਤ ਵਿੱਚ ਉਹਨਾਂ ਕੰਧ ਵੀ ਪਾੜ ਦਿੱਤੀ, ਦਰਵਾਜ਼ੇ ਨੂੰ ਵੀ ਨੁਕਸਾਨ ਪਹੁੰਚਾਇਆ ਤੇ ਉਹਨਾਂ ਨੇ ਕਿਹੋ ਜਿਹੇ ਪ੍ਰਬੰਧ ਕੀਤੇ ਸਨ ਕਿ 3 ਮੱਝਾਂ ਅਤੇ ਕੱਟੀ ਨੂੰ ਲੈ ਕੇ ਉੱਥੋਂ ਫਰਾਰ ਹੋ ਗਏ। ਗਰੀਬ ਕਿਸਾਨ ਦਾ ਕਹਿਣਾ ਕਿ ਸਵੇਰੇ 4 ਵਜੇ ਦੇ ਆਸ-ਪਾਸ, 4:30 ਵਜੇ ਦੇ ਆਸ-ਪਾਸ ਜਦੋਂ ਵਾਪਸ ਬਾੜੇ ਵਿੱਚ ਆਇਆ, ਮੱਝਾਂ ਨੂੰ ਚੋਣ ਆਇਆ ਤਾਂ ਉਸਨੇ ਦੇਖਿਆ ਕਿ ਬਿਜਲੀ ਬੰਦ ਹੈ, ਜਿਸ ਤੋਂ ਉਸ ਦਾ ਮੱਥਾ ਠਣਕਿਆ, ਲੇਕਿਨ ਅੰਦਰ ਜਾ ਕੇ ਉਸ ਦੇ ਪੈਰਾਂ ਹੇਠ ਜ਼ਮੀਨ ਖਿਸਕੀ ਜਦ ਉਸਨੇ ਹਾਲਾਤ ਦੇਖੇ। 5 ਵਜੇ ਦੇ ਆਸ-ਪਾਸ police ਨੂੰ ਕਾਲ ਕੀਤੀ ਜਾਂਦੀ ਹੈ, ਲੇਕਿਨ ਪੀੜਤ ਧਿਰ ਦਾ ਕਹਿਣਾ ਕਿ 8 ਵਜੇ ਤੱਕ ਜਦ ਤੱਕ ਇਹ ਖਬਰ ਸ਼ੂਟ ਕੀਤੀ ਗਈ, police ਪ੍ਰਸ਼ਾਸਨ ਵੱਲੋਂ ਕੋਈ ਵੀ ਨਹੀਂ ਬੌੜਿਆ, ਜਿਸ ਕਰਕੇ ਉਹਨਾਂ ਦੇ ਮਨ ਵਿੱਚ ਨਾਰਾਜ਼ਗੀ ਜਿਹੜੀ ਹੈ ਉਹ ਨਜ਼ਰ ਆਈ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਸਾਰਿਆਂ ਦੇ ਸਾਹਮਣੇ ਹੀ ਆ, ਜਿੱਦਾਂ ਹੁਣ ਰੋਜ਼ ਰੂਟੀਨ 'ਚ ਭਾਜੀ ਇੱਥੇ ਸੌਂਦਾ ਸੀਗਾ ਜੀ। ਇਹ ਤਾਂ ਕੱਲ੍ਹ ਦੀ ਸਿਹਤ ਨਹੀਂ ਠੀਕ ਸੀ ਤਾਂ ਪਿੰਡ ਚਲਾ ਗਿਆ। ਜੇ ਇੱਥੇ ਹੁੰਦਾ ਤਾਂ ਇਸ ਹਿਸਾਬ ਨਾਲ ਜਾਨੀ ਨੁਕਸਾਨ ਹੋ ਸਕਦਾ, ਜਿੱਦਾਂ ਜਿੰਦੇ ਭੰਨੇ ਹੋਏ ਇਹਨਾਂ ਨੇ। ਚੰਗੀ ਐਨ ਜਾਨੋਂ ਮਾਰ ਕੋਈ ਤੁਹਾਡੇ ਸਾਹਮਣੇ ਤੁਸੀਂ ਦੇਖ ਲਓ, ਸਾਰੇ ਤਾਂ ਜਿੰਦੇ ਭੰਨਤੇ ਉਹਨਾਂ ਨੇ, ਤੋੜਤੇ ਦਰਵਾਜ਼ੇ।
ਜਾਨੋਂ ਵੀ ਮਾਰ ਸਕਦੇ ਜੀ। ਇੱਕ ਖੂਨ ਵੀ ਲੱਗਾ ਨਾ ਕਿਤੇ।
ਖੂਨ ਵੀ ਉਹ ਕਿਸੇ ਦੇ ਹੱਥ 'ਚ ਪੱਤੀ ਪੁੱਤੀ ਲੱਗੀ ਉਹਨਾਂ ਦੇ ਬੰਦਿਆਂ ਦੇ, ਖੂਨ ਇੱਥੇ ਤਾਂ ਚੋਇਆ ਜੀ। ਉਹ ਦਰਵਾਜ਼ਾ ਉਹਨੇ ਵੱਢਿਆ ਜਾਂਦਾ ਮਾਰਿਆ ਕੁਛ, ਉਹਨਾਂ ਦੇ ਹੱਥ 'ਚ ਲੱਗਾ ਕੁਛ।
ਰਾਤ ਦਾ ਤਪ ਚੜ੍ਹਦਾ ਸੀ, ਮੈਨੂੰ ਤਪ ਚੜ੍ਹਿਆ ਸੀ ਅਤੇ ਮੈਂ ਰਾਤ 4:30 ਵਜੇ ਆਇਆ ਅਤੇ ਇੱਥੇ ਆ ਕੇ ਦੇਖਿਆ ਬਲਬ ਨਹੀਂ ਜਗਦਾ ਸੀ, ਬਲਬ ਲਾਇਆ ਸੀ ਬਲਬ ਅਤੇ ਆ ਮੈਂ ਜਦ ਦੇਖਿਆ ਆਹ ਕੋਈ ਪੱਧਰ ਹੋਇਆ ਮੇਰਾ ਆਹ ਗੱਲ।
ਕੀ ਨੁਕਸਾਨ ਕੀ ਹੋਇਆ?
ਅਤੇ ਤਿੰਨ ਮਹੀਆਂ ਇਕੱਠੀ।
ਅੱਛਾ।
ਹੋਰ ਥੋੜ੍ਹਾ ਲੋਹਾ ਲੈ ਗਿਆ ਚੱਕ ਕੇ ਆਹ।
ਕਿੱਦਾਂ ਕਿੱਧਰ ਦੀ ਲੈ ਕੇ ਆਇਆ?
ਕੰਧ ਪਾੜ ਕੇ ਲੈ ਕੇ ਆਇਆ ਪਰਲੇ ਪਾਸੇ, ਰਾਹ ਦੇ ਪਾਸੇ ਵੀ।
ਜਿੰਦਾ ਨਹੀਂ ਖੋਲ੍ਹਿਆ ਉਹਨੇ?
ਜਿੰਦਾ ਭੰਨਿਆ, ਜਿੰਦਾ ਦਾ ਗੇਟ ਤੋੜਿਆ ਆ ਮੇਰਾ। ਆਹ ਜਿੰਦਾ ਆਲਾ ਵੀ ਖੋਲ੍ਹਿਆ ਕਿ ਆਹ ਵੀ ਖੋਲ੍ਹਿਆ।
police ਨੂੰ ਫੋਨ ਨਹੀਂ ਕੀਤਾ?
ਫੋਨ ਕੀਤਾ 5:30 ਵਜੇ ਦਾ ਫੋਨ ਕੀਤਾ ਆ।
ਅੱਛਾ, ਕੋਈ ਨਹੀਂ ਆਇਆ ਹਜੇ ਤੱਕ?
ਉਹ ਹਾਲੇ ਕੋਈ ਨਹੀਂ ਆਇਆ ਹਾਲੇ ਤੱਕ।
police ਭਾਜੀ ਕੋਈ ਨਹੀਂ ਆਈ ਸਾਡੇ।
ਕਿੰਨਾ ਚਿਰ ਹੋ ਗਿਆ ਜੀ?
ਅਸੀਂ 5 ਵਜੇ ਸਵੇਰ ਦਾ ਫੋਨ ਕਰਦੇ ਹਾਂ।
ਅੱਛਾ ਜੀ।
ਸਾਡੀ ਸੁਣਾਈ ਨਹੀਂ ਹੁੰਦੀ।
ਆਹ ਤਾਂ 8 ਵੱਜ ਗਏ। ਹਾਂਜੀ।
ਹਾਂਜੀ, 8 ਵਜ ਗਏ।
ਕਿੰਨਾ ਨੁਕਸਾਨ ਹੋਇਆ?
ਸਾਡੇ ਮੱਝਾਂ ਲੈ ਗਏ ਤਿੰਨ, ਕੱਟੀ ਸੀ ਇੱਕ, ਹੋਰ ਸਮਾਨ ਸਾਡਾ ਗਿਆ।
ਅੱਛਾ ਜੀ। ਕਿੱਦਾਂ ਲੈ ਗਏ ਆ?
ਇਹ ਕੰਧ ਪਾੜੀ ਸੜਕ ਦੀ ਤੇ ਫੇਰ ਇਧਰ ਬੈਠ ਦਾ ਜਿੰਦਾ ਖੋ ਭੰਨਿਆ,
ਅੱਛਾ ਜੀ, ਕੰਧ ਪਾੜ ਕੇ। ਠੀਕ ਹੈ ਜੀ।
ਗੇਟ ਭੰਨਿਆ ਗੇਟ।
ਗੇਟ ਭੰਨ ਕੇ ਲੈ ਗਏ।
ਕਿੰਨੇ ਕੁ ਦਾ ਨੁਕਸਾਨ ਹੋਊਗਾ ਇਹ?
2.5-3 ਲੱਖ ਦਾ ਹੋਣਾ ਹੀ ਆ।
3-2.5 ਲੱਖ ਦਾ ਹੋ ਸਕਦਾ ਸਮਾਨ। ਇਹ ਸਾਡੀਆਂ ਮੱਝਾਂ ਭਾਰੀਆਂ ਮੱਝਾਂ ਸੀਗੀਆਂ।
ਹਾਂਜੀ।
ਜੀ ਅਸੀਂ ਡੈਡੀ ਬਿਮਾਰ ਸੀ, ਉਹ ਘਰ ਦਵਾ ਕੇ ਸੌਂ ਗਿਆ। ਜਦ ਅਸੀਂ 4:30 ਵਜੇ ਆਏ ਹਾਂ, ਅਸੀਂ ਦੇਖਿਆ ਸੀ ਸਾਡੀਆਂ ਕੰਧ ਵੀ ਬਲ ਵੀ ਭੰਨਿਆ ਸੀ ਸਾਡਾ ਅਤੇ ਦੇਖਿਆ ਕਿ ਕੰਧ ਪਾੜ ਕੇ ਸਾਡੇ ਪਸ਼ੂ 3 ਮੱਝਾਂ ਲੈ ਗਿਆ ਜੀ, ਇੱਕ ਕੱਟੀ ਲੈ ਗਿਆ ਜੀ, ਹੋਰ ਵੀ ਜ਼ਿਆਦਾ ਸਮਾਨ ਲਿਜਾ ਸਕਦੇ ਆ ਜੀ ਇਹ।
police ਨੂੰ ਫੋਨ ਕੀਤਾ ਤੁਸੀਂ?
ਕੀਤਾ ਜੀ।
ਨਹੀਂ ਪਹੁੰਚੀ police?
ਹਾਲੇ ਨਹੀਂ ਪਹੁੰਚੀ।
ਹਾਂਜੀ, ਕੀ ਜਾਣਕਾਰੀ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ। ਮੈਂ ਤਾਂ ਸਵੇਰੇ ਜੀ 5 ਵਜੇ ਮੈਨੂੰ ਫੋਨ ਆਇਆ ਭਾਜੀ ਦਾ, ਤੇ ਇਹ ਮੈਂ ਨਹਾ ਕੇ ਇਸ਼ਨਾਨ ਕਰਕੇ ਨਿਤਨੇਮ ਕਰਨ ਲੱਗਾ ਸੀ, ਤੇ ਇਹ ਕਹਿੰਦੇ ਵੀ ਇੱਦਾਂ ਚੋਰੀ ਹੋ ਗਈ ਆ, ਤੇ ਮੈਂ ਉਹਦੇ ਹੀ appra ਚੌਂਕੀ ਫੋਨ ਕੀਤਾ ਤੇ ਆਹ ਦੇਖ ਲਓ ਹੁਣ 7 ਵੱਜ ਗਏ ਆ ਤੇ ਹਜੇ ਤੱਕ ਕੋਈ ਮੁਲਾਜ਼ਮ ਇੱਥੇ ਪਹੁੰਚਿਆ ਨਹੀਂ ਹੈਗਾ।
ਹੂੰ।
ਠੀਕ ਆ, ਫਿਰ 112 ਤੇ ਵੀ ਗੱਲ ਕੀਤੀ ਆ। ਤੇ ਬਹੁਤ ਜ਼ਿਆਦਾ ਭਾਈ ਢਿੱਲੀ ਕਰ ਗਿਆ, ਇਹ ਤੂੰ ਗੱਲੇ ਛੱਡ ਦਿਓ ਨਾ।
police ਦੀ ਬਹੁਤ ਢਿੱਲੀ ਕਾਰਗੁਜ਼ਾਰੀ ਇਹਦਾ ਮਤਲਬ।
ਇੰਨਾ ਥੋੜ੍ਹਾ ਚਾਹੀਦਾ ਹੁਣ ਜੇ ਬੰਦੇ ਨੇ ਵਿਚਾਰਾ ਹੈਪਨ ਹੋ ਗਿਆ ਐਡਾ, ਕੋਈ ਦੇਖਣਾ ਚਾਹੀਦਾ ਆ ਕੇ ਟਾਈਮ ਨਾਲ ਹਨਾ। ਨਫਰੀ ਦੀ ਬਹੁਤ ਘਾਟ ਆ।
ਹਾਂਜੀ।
ਹਾਂਜੀ, ਆ ਜਿੱਦਾਂ ਸਾਨੂੰ ਸਵੇਰੇ ਪਤਾ ਲੱਗਾ ਸੀਗਾ ਤਕਰੀਬਨ 5:30 ਵਜੇ ਕਿ ਸ਼ਿਕਾਰਾ ਸਿੰਘ ਦੇ ਜਿਹੜੇ ਖੂਹ ਦੇ ਪਸ਼ੂ ਚੋਰੀ ਹੋਏ ਆ। ਇੱਥੇ ਪਹੁੰਚੇ ਤੇ ਦੇਖਿਆ ਕਿ ਉਹਨਾਂ ਦਾ ਕੋਠਾ ਢਾਹ ਕੇ ਜਿਹੜੇ ਆ ਉਹ ਚੋਰ ਪਸ਼ੂ ਲੈ ਗਏ ਆ, ਪਰ police ਨੂੰ 5:30 ਵਜੇ ਦੀ ਕਾਲ ਕੀਤੀ ਹੋਈ, police ਨਹੀਂ ਪਹੁੰਚੀ। ਬੜੀ ਮਾੜੀ ਕਾਰਗੁਜ਼ਾਰੀ ਆ। ਅਸੀਂ ਤਿੰਨ ਚਾਰ ਵਾਰੀ ਫੋਨ ਵੀ ਕਰ ਚੁੱਕੇ ਆ, 112 ਤੇ ਵੀ ਕਾਲ ਲਾਈ ਆ। ਮੈਂ ਨਾਲ ਦੇ ਪਿੰਡਾਂ ਵਾਲੇ ਸਰਪੰਚਾਂ ਨੂੰ ਵੀ ਫੋਨ ਲਾ ਕੇ ਦੱਸਿਆ ਕਿ ਹਾਲੇ ਤੱਕ ਵੀ police ਨਹੀਂ ਪਹੁੰਚੀ ਸਾਡੇ ਕੋਲ। ਬਹੁਤ ਜ਼ਿਆਦਾ ਮਾੜੀ ਗੱਲ ਆ।
ਪਹੁੰਚੇ ਆ ਚੋਰੀ ਵਾਲੀ ਘਟਨਾ ਤੇ ਕੀ ਜਾਣਕਾਰੀ ਹੈ ਜੀ?
ਜਾਣੀ ਕਿ ਰਾਤ ਨੂੰ ਮਾਲਕ ਜਿਹੜਾ ਹੈ ਉਹ ਕਿਤੇ ਸਿਹਤ ਨਾ ਠੀਕ ਹੋਣ ਕਰਕੇ ਘਰੇ ਚਲੇ ਗਿਆ ਅਤੇ ਉਹਨਾਂ ਦੇ ਮਗਰੋਂ ਜੋ ਮੱਝਾਂ ਚੋਰੀ ਹੋ ਗਈਆਂ। ਅਗਲੋਂ ਗੇਟ ਤੋਂ ਖੋਲ੍ਹਣ ਦੀ ਟਰਾਈ ਕੀਤੀ ਹੈ, ਗੇਟ ਖੁੱਲ੍ਹਿਆ ਨਹੀਂ ਹੈ। ਪਿੱਛੋਂ ਕੰਧ ਪਾੜ ਕੇ ਮੱਝਾਂ ਲੈ ਗਏ ਖੋਲ੍ਹ ਕੇ, 3 ਮੱਝਾਂ ਤੇ ਇੱਕ ਕੱਟੀ ਇਹਨਾਂ।